ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ। ਹੁਣ ਜੇ ਕੋਈ ਦਿਲ ਦੀ ਤਾਂ ਕਿਸੇ ਦੀ ਬੁੱਝ ਨਹੀਂ ਸਕਦਾ, ਜੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸ ਦੇ ਬੰਦੇ ਦੇ ਦਿਲ 'ਚ ਬੇਈਮਾਨੀ ਕਿੰਨੀ ਕੁ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ। ਪਹਿਲਾਂ ਵਾਲਾ ਬੰਦਾ ਆਇਆ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਇੰਨਾ ਦਿੱਤਾ, ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸੋਂ ਵੋਟਾਂ। ਐਂ ਥੋੜੀ ਹੁੰਦਾ ਯਾਰ, ਸਾਇਕਲ ਤੇ ਵੀ ਸਟੈਂਡ ਹੁੰਦਾ ਹੈ।
ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਮੁਹਿੰਮ ਦੀ ਕਮਾਨ ਸਾਂਭੀ ਹੋਈ ਹੈ ਤੇ ਉਹ ਜਲੰਧਰ ਪਹੁੰਚੇ ਸਨ ਪ੍ਰਚਾਰ ਕਰਨ ਦੇ ਲਈ। ਪਵਨ ਕੁਮਾਰ ਟੀਨੂ ਦੇ ਲਈ ਵੋਟਾਂ ਮੰਗੀਆਂ। ਉਹ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ। ਹਾਲਾਂਕਿ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ ਚ ਆਏ ਨੇ, ਪਰ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀ, ਯਾਨੀ ਕਿ ਸੁਸ਼ੀਲ ਕੁਮਾਰ ਰਿੰਕੂ, ਉਹ ਬੀਜੇਪੀ ਚਲੇ ਗਏ ਨੇ। ਇਸ ਲਈ ਮੁੱਖ ਮੰਤਰੀ ਭਗਵੰਤ ਮਾਨ ਸੁਸ਼ੀਲ ਕੁਮਾਰ ਰਿੰਕੂ ਤੇ ਸਵਾਲ ਖੜੇ ਕਰਨਾ ਵੀ ਨਾ ਭੁੱਲੇ।
ਆਉਣ ਵਾਲੀ ਇੱਕ ਤਰੀਕ ਨੂੰ ਝਾੜੂ ਦਾ ਬਟਨ ਦੱਬ ਕੇ ਤੁਸੀਂ ਮੇਰਾ ਮਾਣ ਵਧਾਓ। ਮੈਂ ਇੱਕ ਸਾਲ ਪਹਿਲਾਂ ਵੀ ਆਇਆ ਸੀ, ਪਰ ਮੈਨੂੰ ਕੀ ਪਤਾ ਸੀ ਬੰਦਾ ਹੈ ਨਿਕਲੂਗਾ। ਹੁਣ ਜੇ ਕੋਈ ਦਿਲ ਦੀ ਤਾਂ ਕਿਸੇ ਦੀ ਬੁੱਝ ਨਹੀਂ ਸਕਦਾ, ਜੇ ਕੋਈ ਇਹੋ ਜਿਹੀ ਮਸ਼ੀਨ ਆ ਜੇ ਜਿਹੜੀ ਇੱਥੇ ਲਾਏ ਤੇ ਦੱਸ ਦੇ ਬੰਦੇ ਦੇ ਦਿਲ 'ਚ ਬੇਈਮਾਨੀ ਕਿੰਨੀ ਕੁ ਹੈ, ਸਭ ਤੋਂ ਪਹਿਲਾਂ ਮੈਂ ਖਰੀਦੂੰਗਾ ਉਹ ਮਸ਼ੀਨ। ਹੁਣ ਪਹਿਲਾਂ ਵਾਲਾ ਬੰਦਾ ਆਇਆ, ਤੁਹਾਡਾ ਪਿਆਰ, ਤੁਹਾਡਾ ਸਤਿਕਾਰ ਇੰਨਾ ਦਿੱਤਾ, ਉਹਨੂੰ ਵਿੱਚ ਹੀ ਧੋਖਾ ਦੇ ਕੇ ਛੱਡ ਕੇ ਹੁਣ ਕਹਿੰਦਾ ਮੈਨੂੰ ਇੱਧਰੋਂ ਪਾਸੋਂ ਵੋਟਾਂ। ਐਂ ਥੋੜੀ ਹੁੰਦਾ ਯਾਰ, ਸਾਇਕਲ ਤੇ ਵੀ ਸਟੈਂਡ ਹੁੰਦਾ, ਕੋਈ ਸਟੈਂਡ ਹੋਵੇ ਬੰਦੇ ਦਾ। ਇਨਕਲਾਬ! ਇਹਦੇ ਜਲੰਧਰ ਦੇ ਵਿਕਾਸ ਵਾਸਤੇ ਇਸ ਤੋਂ ਪਹਿਲਾਂ ਵੀ ਇੱਥੇ ਸੱਤ ਕਰੋੜ ਪੈਂਹਠ ਲੱਖ ਰੁਪਇਆ ਸੜਕਾਂ ਤੇ ਸੀਵਰੇਜ। ਮੈਂ ਤਾਂ ਕਹਿਣਾ ਯਾਰ, ਆਪਾਂ ਸ਼ਹਿਰ ਜਿਹੜੇ ਨੇ ਉਹ ਸਾਰੇ ਸੀਵਰੇਜ ਸਟਕ ਹੋ ਗਏ, ਇਹਨਾਂ ਨੂੰ ਨਵੇਂ ਬਣਾਉਣਾ ਪਊਗਾ, ਸਾਰੇ ਸਿਸਟਮ ਨੂੰ, ਇਨਫਰਾਸਟ੍ਰਕਚਰ ਨੂੰ ਨਵਾਂ ਬਣਾਉਣਾ ਪਊਗਾ, ਪਾਰਕਿੰਗਾਂ ਬਣਾਉਣੀਆਂ ਪੈਣਗੀਆਂ। ਆਹ ਬਾਜ਼ਾਰ 'ਚ ਕੋਈ ਗੱਡੀ ਆ ਜੇ, ਪਾਰਕਿੰਗ ਕਿੱਥੇ ਹੋਊਗੀ? ਪਾਰਕਿੰਗ ਪ੍ਰੋਪਰ ਬਣਾਓ, ਇੱਕ ਥਰਡ ਫਲੋਰ, ਫੋਰ ਫਲੋਰ, ਪੰਜ ਫਲੋਰ ਪਾਰਕਿੰਗ ਹੋਵੇ, ਉੱਥੋਂ ਖੜਾ ਕੇ ਬੰਦੇ ਆਉਣ, ਪਾਰਕਿੰਗ ਤੋਂ ਸਿੱਧਾ ਦੁਕਾਨਾਂ ਨੂੰ ਰਸਤਾ ਹੋਵੇ। ਸੋ ਬਹੁਤ ਸਾਰਾ ਵਿਜ਼ਨ ਹੈ। ਬਸ ਤੁਸੀਂ ਇੱਕ ਤਰੀਕ ਨੂੰ ਮੈਨੂੰ ਵਿਹਲਾ ਕਰ ਦਿਓ, ਕਿਉਂਕਿ ਆ ਵਿਰੋਧੀ ਪਾਰਟੀਆਂ ਵਾਲੇ ਵਿਹਲੇ ਹੋ ਜਾਣੇ ਆ, ਫਿਰ ਆਪਾਂ ਕੰਮ ਕਰਨ ਤੇ ਹੀ ਆ।
ਜਲੰਧਰ ਦੇ ਵਿੱਚ ਇਸ ਵਾਰ ਮੁਕਾਬਲਾ ਦਿਲਚਸਪ ਹੋਣ ਵਾਲਾ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਕਾਂਗਰਸ ਦੇ ਉਮੀਦਵਾਰ ਨੇ ਤੇ ਬਾਕੀ ਉਮੀਦਵਾਰਾਂ ਨੇ ਹਾਲਾਂਕਿ ਦਲ ਬਦਲੀ ਕੀਤੀ ਹੋਈ ਹੈ। ਕਾਂਗਰਸ ਤੋਂ ਆਏ ਮਹਿੰਦਰ ਕੇਪੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੇ, ਜਦੋਂ ਕਿ ਆਮ ਆਦਮੀ ਪਾਰਟੀ ਤੋਂ ਆਏ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ ਦੇ ਉਮੀਦਵਾਰ ਨੇ ਅਤੇ ਅਕਾਲੀ ਦਲ ਤੋਂ ਆਏ ਪਵਨ ਕੁਮਾਰ ਟੀਨੂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਤੇ ਬੀਐਸਪੀ ਨੇ ਦਾਅ ਖੇਡਿਆ ਆਪਣੇ ਪੁਰਾਣੇ ਉਮੀਦਵਾਰ ਬਲਵਿੰਦਰ ਕੁਮਾਰ ਤੇ।